ਭਾਈ, ਕੀ ਨਾਂ ਕੀ ਆਪਣਾ?
ਮੇਰਾ ਨਾਮ ਹਰਮਨਜੋਤ ਸਿੰਘ ਘੁੰਮਣ ਹੈ।
ਕੀ ਹੋਇਆ ਕੀ ਭਾਈ, ਕੀ ਪਤਾ ਲੱਗਾ?
ਪਤਾ ਨਹੀਂ, ਤਾਇਆ ਜੀ ਆਪਰੇਸ਼ਨ ਕਰਾਉਣ ਗਏ ਸੀ ਫੋਰਟਿਸ ਹਸਪੀਟਲ 'ਚ।
ਅੱਛਾ।
ਬਸ ਉੱਥੇ ਹੀ ਉਹਨਾਂ ਨੂੰ ਦੋ ਅਟੈਕ ਆ ਗਏ ਆ।
ਕਾਹਦਾ ਆਪਰੇਸ਼ਨ ਕਰਨਗੇ?
ਜਿੰਨਾ ਉਹਨਾਂ ਦਾ ਡੋਲਾ ਬੰਪ ਹੋਇਆ ਹੈਗਾ ਜੀ।
ਅੱਛਾ, ਕਿਹੜੇ ਫੋਰਟਿਸ ਹਸਪੀਟਲ ਗਏ ਸੀ?
ਅੰਮ੍ਰਿਤਸਰ ਗਏ ਸੀ ਜੀ।
ਅੰਮ੍ਰਿਤਸਰ ਗਏ ਸੀ।
ਹਾਂਜੀ।
ਪਹਿਲਾਂ ਠੀਕ ਠਾਕ ਸੀ?
ਪਹਿਲਾਂ ਸਭ ਠੀਕ ਹੈਗਾ ਜੀ।
ਹੂੰ।
ਹਾਂਜੀ।
ਤੁਹਾਨੂੰ ਕਿੱਦਾਂ ਕਾਲ ਆਈ ਉੱਥੋਂ ਦੀ?
ਸ਼ਾਮਾਂ ਨੂੰ ਕੋਲ ਆਈ ਹੈ ਜੀ, ਅਟੈਕ ਹੋਇਆ ਉੱਥੇ। ਮੇਰੇ ਤਾਇਆ ਜੀ ਛੋਟੇ ਤੇ ਪਾਪਾ ਤੇ ਦਾਦਾ ਜੀ ਗਏ ਨੇ ਹੁਣ। ਉਹਨਾਂ ਵੱਲੋਂ ਦੱਸਿਆ ਗਿਆ ਕਿ ਤਾਇਆ ਜੀ ਨਹੀਂ ਰਹੇ ਇਸ ਦੁਨੀਆ 'ਤੇ।
ਤੇ ਹੁਣ ਵਾਪਸ ਆ ਰਹੇ ਆ ਕਿ ਅੱਜ ਇੱਥੇ ਹੀ ਆਉਣਗੇ ਜੀ ਕਿ ਹਸਪੀਟਲ?
ਵਾਪਿਸ ਆ ਰਹੇ ਜੀ। ਇੱਥੇ ਆਣਗੇ ਜੀ।